ਪੈਂਤੀ ਹਜ਼ਾਰ ਰੁਪਇਆ ਮਾਨਤਾਨ ਮਿੱਤਰੋ ਆਹ ਟਰੈਕਟਰ ਦੇ ਵਿੱਚੋਂ ਹੋ ਜੂ। ਫਿਕਸ ਨਹੀਂ ਹੈਗਾ ਵੀ ਤੀਹ ਮਾਨਤਾਨੀ ਆ, ਮੌਕੇ ਤੇ ਆ ਜਾਓਗੇ ਹੋਰ ਵੀ ਕਰਵਾ ਦਾਂਗੇ ਬਾਈ ਹਰਮਨ ਤੋਂ ਮਾਨਤਾਨ।
ਫਿਕਸ ਨਹੀਂ, ਹਾਂ, ਬਾਕੀ ਮੌਕੇ ਦੀ ਗੱਲ ਆ।
ਮਿੰਨੀ ਸੱਠ ਜਿਹਨੂੰ ਕਹਿੰਦੇ ਆ।
ਮਿੰਨੀ ਸੱਠ ਵੱਜਦਾ ਜਿਹੜਾ, ਇਹਦੇ ਕੰਪਨੀ ਵੱਲੋਂ ਟਰਬੋ ਲੱਗੀ ਹੋਈ ਹੈ।
ਅੱਛਾ, ਕੰਪਨੀ ਕਿੰਨੀ ਟਰਬੋ ਆ?
ਕੰਪਨੀ ਚੋਂ ਟਰਬੋ ਲੱਗੀ, ਸਾਰੀ ਮੰਡੀ 'ਚ ਕੋਈ ਟਰੈਕਟਰ ਨਹੀਂ ਹਿੱਸੇ ਖੋਲਦੇ ਵਾਲਾ ਬਵੰਜਾ ਦਾ ਉੱਚੇ ਮਾਡਲ 'ਚ।
ਠੀਕ ਹੈ,
ਇਹ ਸਪੈਸ਼ਲੀ ਆਇਆ ਸੀ, ਆਪਣੇ ਆਪ ਦੇ ਪਿੰਡ ਹੀ ਨਵਾਂ ਨਿਕਲਿਆ ਗਵਾਂਢ 'ਚ।
ਠੀਕ ਹੈ। ਐਨ ਓ ਸੀ ਕਾਗਜ਼ ਪੱਤਰ ਤੁਹਾਨੂੰ ਓਕੇ ਮਿਲਣਗੇ।
ਹਾਂ, ਲੋਨ ਵੀ ਕਰਵਾ ਦਾਂਗੇ, ਪੁਰਾਣਾ ਵੀ ਵਿੱਚ ਕੱਟ ਲਾਂਗੇ।
ਲੋਨ ਕਰਵਾ ਦੇਗਾ ਪੁਰਾਣਾ? ਪੈਂਤੀ ਹਜ਼ਾਰ ਰੁਪਏ ਮਾਨਤਾਨ ਹੋ ਜੂ।
ਹਾਂ,
ਪੂਰੇ ਪੰਜ ਲੱਖ ਦਾ ਟਰੈਕਟਰ ਤੁਹਾਨੂੰ ਮਿੱਤਰੋ ਇਹ ਸਵਰਾਜ ਅੱਠ ਸੌ ਪਚਵੰਜਾ ਬਣ ਜੂ। ਰੇਟ ਉਹ ਦੇ ਦੇ ਜਿਹੜਾ ਕਿਸੇ ਨੇ ਦਿੱਤਾ ਨਾ ਹੋਵੇ ਅੱਜ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਆਪਣੇ ਪੇਜ ਤੇ ਤੇ YouTube channel ਤੇ ਸਾਰਿਆਂ ਦਾ। ਆਪਾਂ ਖੜੇ ਹਾਂ ਤਲਵੰਡੀ ਸਾਬੋ ਟਰੈਕਟਰ ਮੰਡੀ ਤੇ ਬਾਈ ਹਰਮਨ ਦੇ ਨਾਲ। ਹੋਰ ਹਰਮਨ, ਹਾਲ ਚਾਲ ਕਾਇਮ ਆ?
ਠੀਕ ਹੈ ਬਾਈ, ਵਧੀਆ।
ਤੇ ਜਿਵੇਂ ਟਰੈਕਟਰ ਸਾਰੇ ਕਿਸਾਨ ਬਾੜੀ ਬੈਠੇ ਕੱਦੂ 'ਚ, ਤੇ ਹੁਣ ਜਿਵੇਂ ਕਹੀਏ ਜਮਾ ਲੋੜਵੰਦ ਨੇ ਲੈਣਾ, ਸੀਜ਼ਨ ਚੱਲਦਾ ਪੀਕ ਤੇ, ਤੇ ਰੇਟ ਉਹ ਦੇ ਦੇ ਜਿਹੜਾ ਕਿਸੇ ਨੇ ਦਿੱਤਾ ਨਾ ਹੋਵੇ ਅੱਜ।
ਰੇਟ ਤਾਂ ਕੋਈ ਗੱਲ ਨਹੀਂ।
ਠੀਕ ਹੈ, ਤੇ ਹੁਣ ਵੀਡੀਓ ਕਰਦੇ ਆ ਆਪਾਂ ਤਾਂ ਖੜੇ ਵੀ ਉਹਦੇ ਕੋਲੀਆਂ ਜਿਹਦੀ ਮੰਗ ਬਾਹਲੀ ਆ ਕਿ ਨਹੀਂ, ਡਿਮਾਂਡ ਵੀ ਬਾਹਲੀ।
ਅੱਠ ਸੌ ਪਚਵੰਜਾ ਸੋਲਾਂ ਮਾਡਲ ਹੈ।
ਅੱਠ ਸੌ ਪਚਵੰਜਾ ਆ ਗਿਆ ਜੀ, ਦੋ ਹਜ਼ਾਰ ਸੋਲਾਂ ਮਾਡਲ ਆ ਤੇ
ਟਰੈਕਟਰ ਚੰਗਾ ਪੂਰਾ, ਚਾਰੇ ਟਾਇਰ ਜਮਾਂ ਨਵੇਂ ਆ,
ਠੀਕ ਹੈ, ਚਾਰੇ ਟਾਇਰ ਹੈਗੇ ਆ ਨਵੇਂ ਤੇ ਚੌਦਾਂ ਦੇ ਟਾਇਰਾਂ 'ਚ ਆ, ਚੌਦਾਂ ਦੇ ਟਾਇਰਾਂ 'ਚ ਜੀ।
ਚੌਦਾਂ ਦੇ ਟਾਇਰਾਂ।
ਪਾਵਰ ਸਟੀਅਰਿੰਗ ਆ ਗਿਆ, ਤੁਹਾਨੂੰ ਪਤਾ ਗਿਆਰਾਂ ਤੋਂ ਬਾਅਦ ਚ ਆਇਆ ਇਹ ਪਾਵਰ।
ਹਾਂ, ਗਿਆਰਾਂ ਬਾਰਾਂ ਚੌਦਾਂ।
ਤੇ ਇੰਜਣ ਇਹਦੇ ਸਵਰਾਜ ਵਾਲੀ ਆ, ਕਿਰਲੋਸਕਰ ਦਾ ਮਤਲਬ ਬੰਦ ਹੋ ਗਈ ਸੀ ਨਾ ਇੱਥੇ ਆ ਕੇ।
ਹਾਂ, ਕਿਰਲੋਸਕਰ ਤਾਂ ਬੰਦ ਹੀ ਹੋ ਗਏ ਸੀ।
ਠੀਕ ਹੈ, ਤੇ ਹੁਣ ਇਹਦੀ ਡਿਮਾਂਡ ਕਿੰਨੀ ਆ?
ਇਹਦੀ ਪੰਜ ਪੈਂਤੀ ਡਿਮਾਂਡ ਆ, ਪੂਰੇ ਪੰਜ ਲੱਖ ਦਾ ਦੇ ਦਾਂਗੇ।
ਠੀਕ ਹੈ, ਪੰਜ ਲੱਖ ਤੇ ਪੈਂਤੀ। ਤੇ ਨੰਬਰ ਇਹਦਾ
number H R I N O C ਦੇ ਦਾਂਗੇ।
ਐਨ ਓ ਸੀ ਮਿਲ ਜੂ, ਨੰਬਰ ਐਚ ਆਰ ਆ। ਡਿਮਾਂਡ ਹੈਗੀ ਆ ਪੰਜ ਲੱਖ ਪੈਂਤੀ ਹਜ਼ਾਰ ਤੇ ਪੈਂਤੀ ਹਜ਼ਾਰ ਰੁਪਏ ਮਾਨਤਾਨ ਹੋ ਜੂ।
ਹਾਂ,
ਪੂਰੇ ਪੰਜ ਲੱਖ ਦਾ ਟਰੈਕਟਰ ਤੁਹਾਨੂੰ ਮਿੱਤਰੋ ਇਹ ਸਵਰਾਜ ਅੱਠ ਸੌ ਪਚਵੰਜਾ ਬਣ ਜੂ। ਤੇ ਅੱਗੇ ਆ ਗਿਆ ਸੋਨਾਲੀਕਾ ਡੀ I ਸੱਠ, ਇਹ ਕੀ ਮਾਡਲ ਆ?
ਇਹ ਬਾਰਾਂ ਮਾਡਲ ਆ, ਐਮ ਐਮ ਹੈ, ਤਿੰਨ ਸਿਲੰਡਰ।
ਠੀਕ ਹੈ, ਠੀਕ ਹੈ, ਮਿੰਨੀ ਆ ਗਿਆ, ਮਿੰਨੀ ਸੱਠ ਜਿਹਨੂੰ ਕਹਿੰਦੇ ਆ।
ਹਾਂ, ਮਿੰਨੀ ਸੱਠ ਵੱਜਦਾ ਜਿਹੜਾ, ਇਹਦੇ ਕੰਪਨੀ ਵੱਲੋਂ ਟਰਬੋ ਲੱਗੀ ਹੋਈ ਹੈ।
ਅੱਛਾ, ਕੰਪਨੀ ਕਿੰਨੀ ਟਰਬੋ ਆ?
ਕੰਪਨੀ ਚੋਂ ਟਰਬੋ ਲੱਗੀ ਹੋਈ ਆਈ ਹੈ ਇਹਦੇ।
ਠੀਕ ਹੈ, ਮਿੰਨੀ ਸੱਠ ਆ ਜੀ, ਤਿੰਨ ਸਿਲੰਡਰ ਤੇ ਟਰਬੋ ਲੱਗੀ ਆ ਕੰਪਨੀ ਕੰਨੀਓਂ,
ਇਹ ਸੱਠ ਹਾਰਸ ਪਾਵਰ ਹੀ ਹੋਇਆ ਪਿਆ ਇਹ ਵੀ, ਹੁਣ ਵੱਡੇ ਸੱਠ ਵਾਲੇ ਸੋਨਾਲੀਕੇ ਵਾਲਾ ਕੰਮ ਹੀ ਆ, ਟਰਬੋ ਲਾ ਕੇ ਆ।
ਟਰਬੋ ਲੱਗ ਕੇ ਉੱਥੀ ਬਾਗੀ ਗੱਲਬਾਤ ਤਾਂ। ਤੇ ਯਾਰ ਜੇ
ਚੌਂ ਦੇ ਟਾਇਰ ਆ ਇਹਦੇ, ਟਾਇਰ ਇਹਦੇ ਵੀ ਜਮਾਂ ਨਵੇਂ ਵਰਗੇ ਆ।
ਉਹੀ ਕਹਿਣਾ ਵੀ ਟਾਇਰਾਂ ਲਈ ਤਾਂ ਯਾਰ ਜਮੀ ਸਿਰਾ ਕਰਾਇਆ ਆਪਾਂ। ਪੋਲੋ ਦੇ ਟਾਇਰ ਲੱਗੇ ਜੀ, ਬਰਾਟ ਪੋਲੋ ਜਮਾ ਨਵੇਂ, ਤੇ ਅਗਲੇ ਟਾਇਰ ਵੀ ਚੰਗੇ ਪਏ ਆ।
ਟਰੈਕਟਰ ਵੀ ਪੂਰਾ ਸੋਹਣਾ, ਪੰਜਾਬ ਨੰਬਰ ਆ, ਪੀ ਵੀ ਗਿਆਰਾਂ।
ਠੀਕ ਹੈ, ਪੀਵੀ ਨੰਬਰ ਦੇ ਵਿੱਚ ਆ ਗਿਆ।
ਹਾਂ,
ਤੇ ਡਿਮਾਂਡ ਇਹਦੀ ਹੈਗੀ ਹੁਣ ਤਿੰਨ ਲੱਖ ਪੈਂਹਠ ਹਜ਼ਾਰ,
ਇਹ ਦੇ ਦਾਂਗੇ ਤਿੰਨ ਚਾਲੀ ਦਾ,
ਤਿੰਨ ਲੱਖ ਤੇ ਚਾਲੀ ਹਜ਼ਾਰ ਰੁਪਏ ਦਾ, ਪੱਚੀ ਹਜ਼ਾਰ ਰੁਪਏ ਮਾਨਤਾ ਨੇ ਚੋ ਪੀਬੀ ਗਿਆਰਾਂ ਨੰਬਰ ਦੇ ਵਿੱਚ ਆ।
ਪੀ ਵੀ ਗਿਆਰਾਂ ਨੰਬਰ।
ਤੇ ਅੱਗੇ ਆ ਗਿਆ ਸਮਾਰਟ ਟਰੈਕਟਰ,
ਇਹ ਮੈਸੀ ਸਮਾਰਟ ਪਚਾਨਵੇਂ ਸੌ ਦਾ, ਫੋਰ ਸਪੀਡ ਆ, ਇਹ ਸੱਠ ਐਚ ਪੀ ਆ,
ਮੈਸੀ ਸਮਾਰਟ ਆ ਗਿਆ ਜੀ। ਠੀਕ ਹੈ, ਚਾਰ ਸਪੀਡਾਂ ਵਾਲਾ ਆ ਗਿਆ ਜੀ, ਸੱਠ ਐਚ ਪੀ ਦੇ ਵਿੱਚ ਆ, ਪਚਾਨਵੇਂ ਸੌ ਮੈਸੀ ਤੇ ਟਾਇਰ ਹੈਗਾ ਮਗਰਲੇ ਐਮ ਆਰ ਐਫ ਦੇ।
ਨਾਲ ਦੀ ਹੈ ਚਾਰੇ ਅੱਸੀ ਪੈਂਟ ਟਾਇਰ ਨਾਲ ਦੀ ਆ।
ਅੱਛਾ, ਚਾਰੇ ਟਾਇਰ ਤੇ ਚੱਲਿਆ ਵੀ ਥੋੜੀ ਹੋਊ ਯਾਰ, ਜਿਵੇਂ ਟਾਇਰ ਜੇ ਖੜੇ ਪਏ ਆ।
ਇਹ ਚੌਦਾਂ ਸੌ ਘੰਟਾ ਚੱਲਿਆ।
ਠੀਕ ਹੈ, ਚੌਦਾਂ ਸੌ ਘੰਟਾ ਟਰੈਕਟਰ ਮਿੱਤਰੋ ਇਹ ਚੱਲਿਆ, ਇੱਕੀ ਮਾਡਲ ਦੇ ਵਿੱਚ ਆ। ਡਿਮਾਂਡ ਹੈਗੀ ਆ ਛੇ ਲੱਖ ਤੇ ਪਚਾਨਵੇਂ ਹਜ਼ਾਰ ਰੁਪਈਆ।
ਇਹ ਦੇ ਦਾਂਗੇ ਸਾਢੇ ਛੇ ਦਾ ਦੇ ਦਾਂਗੇ,
ਸਾਢੇ ਛੇ ਲੱਖ ਰੁਪਏ ਦਾ। ਇਹਦੇ ਚੋਂ ਤਾਂ ਜਿਵੇਂ ਕਰੀਏ ਪੰਤਾਲੀ ਹਜ਼ਾਰ ਰੁਪਏ ਮਾਨਤਾ ਨਾ ਹੋ ਜੂ, ਪੰਤਾਲੀ ਹਜ਼ਾਰ ਰੁਪਏ ਮਾਨਤਾ ਨਾ ਟਰੈਕਟਰ ਦੇ ਵਿੱਚ ਹੋ ਜੂ।
ਕਰ ਦਾਂਗੇ।
ਅੱਗੇ ਆ ਗਿਆ ਸੱਠ ਚੇਂਜਰ ਵਾਲਾ, ਇਹ ਕਿੰਨਾ ਮਾਡਲ ਆ ਹਰਮਨ?
ਇਹ ਵੀਹ ਮਾਡਲ ਆ, ਨਾਲ ਦੇ ਟਾਇਰ ਆ ਇਹਦੇ ਵੀ ਅੱਸੀ ਪੈਸੇ ਵਾਂਗੂ।
ਅੱਛਾ, ਟਾਇਰ ਇਹਦੇ ਵੀ ਨਾਲ ਦੇ ਆ। ਨੰਬਰ ਪੰਜਾਬ ਆ ਕਿ ਐਚ ਆਰ ਆ?
ਇਹ ਐਚ ਆਰ ਹੈ, ਐਨ ਓ ਸੀ ਮਿਲ ਜੂਗੀ।
ਠੀਕ ਹੈ, ਇਹ ਐਚ ਆਰ ਨੰਬਰ ਆ ਗਿਆ।
ਟਰੈਕਟਰ ਪੂਰਾ ਚੰਗਾ, ਇਹ ਚੱਲਿਆ ਹੋਊ ਗਿਆਰਾਂ ਬਾਰਾਂ ਸੌ ਘੰਟਾ।
ਐਨ ਓ ਸੀ ਦਾ ਮਿਲੂ। ਠੀਕ ਹੈ, ਗਿਆਰਾਂ ਬਾਰਾਂ ਸੌ ਘੰਟਾ ਟਰੈਕਟਰ ਚੱਲਿਆ ਜੀ। ਚੇਂਜਰ ਵਾਲਾ ਡੀ I ਸੱਠ ਤੇ ਵੇਟ ਲੱਗੇ ਵੇ ਆ ਚੌਂਤੀ ਚੌਂਤੀ ਕਿਲੋ ਵਾਲੀਆਂ ਪਲੇਟਾਂ ਨਾਲ ਦੀਆਂ।
ਹਾਂ, ਨਾਲ ਜਿਹੜਾ ਕੁਝ ਕੰਪਨੀ ਚ ਆਉਂਦਾ ਸਾਰਾ ਕੁਝ ਨਾਲ ਹੀ ਆ।
ਠੀਕ ਹੈ, ਤੇ ਵੀਹ ਮਾਡਲ ਆ, ਡਿਮਾਂਡ ਰੱਖੀ ਆ ਹੁਣ ਛੇ ਲੱਖ ਪੰਦਰਾਂ ਹਜ਼ਾਰ ਰੁਪਈਆ,
ਇਹ ਦੇ ਦਾਂਗੇ ਪੰਜ ਪਚਾਸੀ ਦਾ,
ਪੰਜ ਲੱਖ ਪਚਾਸੀ ਹਜ਼ਾਰ ਰੁਪਈਆ ਦਾ, ਤੀਹ ਹਜ਼ਾਰ ਰੁਪਈਆ ਮਾਨਤਾ ਨਾਲ।
ਬਾਕੀ ਮੌਕੇ ਤੇ ਕੋਈ ਗੱਲ ਨਹੀਂ, ਹੋਰ ਵੀ ਕਰ ਦਾਂਗੇ,
ਵੀ ਇਹ ਇਕੱਲਾ ਫਿਕਸ ਨਹੀਂ ਹੈਗਾ ਵੀ ਤੀਹ ਮਾਨਤਾ ਨਹੀਂ ਆ, ਮੌਕੇ ਤੇ ਆ ਜਾਓਗੇ ਹੋਰ ਵੀ ਕਰਵਾ ਦਾਂਗੇ ਬਾਈ ਹਰਮਨ ਤੋਂ ਮਾਨਤਾ ਨਾਲ।
ਫਿਕਸ ਨਹੀਂ। ਹਾਂ, ਬਾਕੀ ਮੌਕੇ ਦੀ ਗੱਲ ਆ।
ਤੇ ਅੱਗੇ ਆ ਗਿਆ ਉਣਹੱਤਰ।
ਇਹ ਉਣਹੱਤਰ ਬਾਈ ਮਾਡਲ ਆ, ਨਾਲ ਦੇ ਟਾਇਰ ਆ ਇਹਦੇ ਵੀ ਨੱਬੇ ਪੈਸੇ ਵਾਂਗੂ।
ਠੀਕ ਹੈ, ਬਾਈ ਮਾਡਲ ਦੇ ਵਿੱਚ ਆ ਗਿਆ, ਟਾਇਰ ਹੈਗੇ ਨਾਲ ਦੇ ਤੇ ਅਸੈਸਰੀ ਸਾਰੀ ਨਾਲ ਹੀ ਮਿਲੂ।
ਹਾਂ, ਜਿਹੜੀ ਛਤਰੀ ਵਗੈਰਾ ਲੱਗੀ ਹੈ ਨਾਲ ਹੀ ਆ ਜਿਵੇਂ ਹੈਗਾ।
ਠੀਕ ਹੈ, ਇਹ ਕਿੰਨਾ ਚੱਲਿਆ ਬਾਈ ਮਾਡਲ?
ਇਹ ਸਾਢੇ ਸੱਤ ਸੌ ਘੰਟਾ ਚੱਲਿਆ
ਸਾਢੇ ਸੱਤ ਸੌ ਘੰਟਾ ਮਿੱਤਰੋ ਸਿਰਫ ਇਹ ਟਰੈਕਟਰ ਚੱਲਿਆ, ਨੌ ਸੌ ਉਣਹੱਤਰ। ਤੇ ਇਹਦਾ ਆਪਾਂ ਐਂ ਕਹਿ ਸਕਦੇ ਹਾਂ ਯਾਰ, ਜੇ ਬੰਦਾ ਨਵਾਂ ਲੈਣ ਜਾਂਦਾ ਇੱਧਰ ਨੂੰ ਆ ਜੇ।
ਹੈ ਵੀ ਬਿਨਾਂ ਸੀ ਆਰ ਡੀ ਆ ਨਾ ਇਹ।
ਠੀਕ ਹੈ, ਸਿੰਪਲ ਆ ਗਿਆ ਵਿਦਆਊਟ ਸੀ ਆਰ ਡੀ ਤੋਂ।
ਹਾਂ, ਬਾਈ ਮਾਡਲ ਆ, ਅੱਠ ਪੰਦਰਾਂ ਡਿਮਾਂਡ ਆ, ਇਹ ਦੇ ਦਾਂਗੇ ਸੱਤ ਅੱਸੀ ਦਾ।
ਤੇ ਇਹਦੀ ਡਿਮਾਂਡ? ਠੀਕ ਹੈ, ਸੱਤ ਲੱਖ ਤੇ ਅੱਸੀ ਹਜ਼ਾਰ ਰੁਪਏ ਦਾ, ਪੈਂਤੀ ਹਜ਼ਾਰ ਰੁਪਏ ਮਾਨਤਾਨ ਮਿੱਤਰੋ ਆਹ ਟਰੈਕਟਰ ਦੇ ਵਿੱਚ ਹੋ ਜੂ। ਤੇ ਟਰੈਕਟਰ ਜਿਵੇਂ ਕਰੀਏ ਸਾਢੇ ਸੱਤ ਸੌ ਘੰਟਾ ਕੁਝ ਵੀ ਨਹੀਂ ਹੁੰਦਾ। ਜੇ ਆਪਾਂ ਗੱਲ ਕਰੀਏ ਪੰਜ ਸੌ ਤੇ ਪਹਿਲੀ ਸਰਵਿਸ ਹੁੰਦੀ ਆ, ਇਹਦਾ ਰਮਾ ਜੀ ਹੋਇਆ ਵਾ ਇਕੱਲਾ।
ਹਾਂ, ਬਸ ਇਹਦੀ ਇੱਕ ਸਰਵਿਸ ਹੀ ਹੋਈ ਆ।
ਤੇ ਨਾਲ ਆ ਗਿਆ ਜੌਂਡੀਅਰ ਬਵੰਜਾ ਦਸ gear pro.
Gear pro ਬਾਈ ਮਾਡਲ ਆ, ਤੇਈ ਦੀ ਆਰ ਸੀ ਇਹਦੀ।
ਹਾਂਜੀ, ਬਾਈ ਮਾਡਲ ਆ, ਤੇਈ ਦੀ ਆਰ ਸੀ। ਤੇ ਘੰਟੇ ਦੇ ਕੀ ਕਹਿੰਦੇ ਆ?
ਇਹ ਚੱਲਿਆ ਚੌਦਾਂ ਸੌ ਘੰਟਾ।
ਸਿਰਫ ਚੌਦਾਂ ਸੌ ਘੰਟਾ ਚੱਲਿਆ। ਨੰਬਰ ਐਚ ਆਰ ਨਾ ਪੰਜਾਬ?
ਨੰਬਰ ਪੀ ਵੀ ਜ਼ੀਰੋ ਤਿੰਨ ਬਠਿੰਡੇ ਦਾ, ਟੌਪ ਮਾਡਲ ਆ, ਖੁੱਲਦੇ ਹਿੱਸੇ ਵਾਲਾ ਜਮਾਂ ਫੁੱਲ ਟੌਪ ਮਾਡਲ ਆ।
ਠੀਕ ਹੈ, ਟੌਪ ਮਾਡਲ ਆ, ਹਿੱਸਾ ਖੁੱਲਦਾ।
ਸਾਰੀ ਮੰਡੀ 'ਚ ਕੋਈ ਟਰੈਕਟਰ ਨਹੀਂ ਹਿੱਸੇ ਖੋਲਦੇ ਵਾਲਾ ਬਵੰਜਾ ਦਾ ਉੱਚੇ ਮਾਡਲ 'ਚ।
ਠੀਕ ਹੈ,
ਇਹ ਸਪੈਸ਼ਲੀ ਆਇਆ ਸੀ ਆਪਣੇ ਆਪ ਦੇ ਪਿੰਡ ਹੀ ਨਵਾਂ ਨਿਕਲਿਆ ਗਵਾਂਢ 'ਚ।
ਠੀਕ ਹੈ, ਬਾਈ ਮਾਡਲ ਆ ਤੇ ਚੱਲਿਆ ਕਿੰਨਾ ਦੱਸਿਆ?
ਇਹ ਚੌਦਾਂ ਸੌ ਘੰਟਾ ਚੱਲਿਆ।
ਚੌਦਾਂ ਸੌ ਘੰਟਾ ਚੱਲਿਆ, ਪੀ ਬੀ ਜ਼ੀਰੋ ਤਿੰਨ ਨੰਬਰ ਦੇ ਵਿੱਚ ਆ। ਤੇ ਡਿਮਾਂਡ ਰੱਖੀ ਆ ਬਾਈ ਹਰਮਨ ਨੇ ਸੱਤ ਲੱਖ ਤੇ ਪਚਾਸੀ ਹਜ਼ਾਰ ਰੁਪਿਆ।
ਸੱਤ ਪਚਾਸੀ, ਸਾਢੇ ਸੱਤ ਦਾ ਦੇ ਦਾਂਗੇ।
ਕਿੰਨੇ ਦਾ ਦੇਵੇਗਾ? ਸਾਢੇ ਸੱਤ ਲੱਖ ਰੁਪਏ ਦਾ ਮਿੱਤਰੋ ਇਹ ਟਰੈਕਟਰ ਮਿਲ ਜੂ, ਪੈਂਤੀ ਹਜ਼ਾਰ ਰੁਪਿਆ ਇਹ ਜੋ ਮਾਨਤਾਨ ਉਹਨੂੰ ਹੋ ਜੂ ਤੁਹਾਨੂੰ। ਤੇ ਅੱਗੇ ਜਿਵੇਂ ਕਿ ਹਰਮਨ ਦੇ ਫੇਵਰਟ ਟਰੈਕਟਰ ਹੀ ਆ ਗਏ ਹੌਲੈਂਡ ਤੇ ਜੌਂਡੀਅਰ ਭਾਲ ਭਾਲ ਲਿਆਉਂਦਾ ਹੁੰਦਾ ਹਰਮਨ।
ਹੌਲੈਂਡ ਮਿਲਦੇ ਹੀ ਬਹੁਤ ਘੱਟ ਹੈ, ਆਹ ਦੋ ਹੀ ਮਿਲੇ ਆ, ਪਹਿਲਾਂ ਵਾਲੇ ਸਾਰੇ ਵਿਕ ਬੁੱਕ ਗਏ ਸੀ।
ਠੀਕ ਹੈ, ਇਹ ਆ ਗਿਆ ਜੀ ਸੁਪਰ ਤਿੰਨ ਸਪੀਡ ਚ ਆ।
ਸੁਪਰ ਪਲੱਸ, ਹਾਂ, ਥ੍ਰੀ ਸਪੀਡ ਟੌਪ ਮਾਡਲ, ਹਾਂ, ਡਬਲ ਡਿਸਟ੍ਰੀਬਿਊਟਰ, ਪੰਜਾਹ ਐਚ ਪੀ ਐਲ,
ਠੀਕ ਹੈ, ਨਿਊ ਹਾਲੈਂਡ ਛੱਤੀ ਤੀਹ ਪੰਜਾਹ ਐਚ ਪੀ ਵਾਲਾ ਆ ਗਿਆ ਜੀ, ਉੱਨੀ ਮਾਡਲ ਆ। ਤੇ ਅਗਲੇ ਟਾਇਰ ਲੱਗਿਆ ਜਹਾਜ਼ੀ ਤੇ ਬੈਕ ਟਾਇਰ ਹੈਗੇ ਨਵੀਂ,
ਨਵੇਂ ਚਾਰੇ ਜਮਾਂ ਦੇ, ਬੀ ਕੇ ਟੀ ਦੇ ਚਾਰੇ।
ਬੀ ਕੇ ਡੀ ਦੇ ਟਾਇਰ ਲੱਗੇ ਨੇ। ਤੇ ਇਹਦੀ ਹੁਣ ਜੇ ਡਿਮਾਂਡ ਦੀ ਆਪਾਂ ਗੱਲ ਕਰੀਏ ਛੇ ਲੱਖ ਤੇ ਪੰਦਰਾਂ ਹਜ਼ਾਰ ਰੁਪਏ ਡਿਮਾਂਡ ਆ।
ਉੱਨੀ ਮਾਡਲ ਦੀ
ਪੰਜ ਪਚਾਸੀ ਦਾ ਦੇ ਦਾਂਗੇ।
ਪੰਜ ਲੱਖ ਤੇ ਪਚਾਸੀ ਹਜ਼ਾਰ ਰੁਪਏ ਦਾ ਮਿਲ ਜੂ ਮਿੱਤਰੋ, ਤੀਹ ਹਜ਼ਾਰ ਰੁਪਏ ਮਾਨਤਾਨ ਇਹ ਟਰੈਕਟਰ ਦੇ ਵਿੱਚ ਹੋ ਜੂ।
ਹੂੰ ਟਰੈਕਟਰ ਪੂਰੇ ਚੰਗੇ ਆ, ਬਾਹ ਕੇ ਲੈ ਜੇ ਚਾਹੇ।
ਤੇ ਜੇ ਹੁਣ ਅਗਲਾ ਕਹਿੰਦਾ ਵੀ ਸਾਨੂੰ ਪਚਵੰਜਾ ਵਾਲਾ ਚਾਹੀਦਾ ਤਾਂ ਇੱਧਰ ਸਪਾਇਰ ਐਡੀਸ਼ਨ, ਮੈਨੂੰ ਲੱਗਦਾ ਮਾਡਲ ਸੇਮ ਹੀ ਹੈ ਇਹ ਵੀ, ਹਨਾ?
ਪਚਵੰਜਾ ਐਚ ਪੀ ਵਾਲਾ ਸਪੈਸ਼ਲ ਐਡੀਸ਼ਨ, ਇਹ ਵੀ ਉੱਨੀ ਮਾਡਲ ਹੀ ਆ।
ਠੀਕ ਹੈ, ਉੱਨੀ ਮਾਡਲ ਹੀ ਇਹ ਆ। ਐਚ ਆਰ ਨੰਬਰ, ਐਨ ਓ ਸੀ ਕਾਗਜ਼ ਪੱਤਰ ਤੁਹਾਨੂੰ ਓਕੇ ਮਿਲਣਗੇ।
ਸਰਸਾ ਨੰਬਰ ਹੀ ਆ, ਦੋਨੋਂ ਫਾਸਟ ਪਾਰਟੀ ਦੇ ਦੋਨੇ। ਹਾਂ, ਲੋਨ ਵੀ ਕਰਵਾ ਦਾਂਗੇ, ਪੁਰਾਣਾ ਵੀ ਵਿੱਚ ਕੱਟ ਲਾਂਗੇ।
ਲੋਨ ਕਰਵਾ ਦੇਗਾ? ਪੁਰਾਣਾ ਪੁਰਾਣਾ ਵੀ ਕੱਟ ਲੂ ਬਾਈ ਹਰਮਨ, ਲੋਨ ਵੀ ਕਰਵਾ ਦੂ। ਤੇ ਟਾਇਰ ਇਹਦੇ ਨਾਲ ਦੀ ਹੈ ਸਾਰਾ ਕੁਝ।
ਇਹਦੇ ਨਾਲ ਦੇ ਟਾਇਰ ਅੱਸੀ ਪੈਸੇ ਆ ਘੱਟੋ ਘੱਟ।
ਟਾਇਰ ਹੈਗੇ ਟਰੈਕਟਰ ਦੇ ਮਿੱਤਰੋ ਨਾਲ ਦੇ, ਉੱਨੀ ਮਾਡਲ ਦੇ ਵਿੱਚ ਆ, ਸੱਤ ਲੱਖ ਤੇ ਪੰਦਰਾਂ ਹਜ਼ਾਰ ਰੁਪਏ ਡਿਮਾਂਡ ਹੈ ਜੀ। ਕਿੰਨੇ ਦਾ ਦੇਂਗਾ ਹੁਣ?
ਇਹ ਛੇ ਅੱਸੀ ਦਾ ਦੇ ਦਾਂਗੇ।
ਛੇ ਲੱਖ ਤੇ ਅੱਸੀ ਹਜ਼ਾਰ ਰੁਪਏ ਦਾ, ਜਿਵੇਂ ਕਹਦੀਏ ਏਕ ਆਤਾ ਮੂਹਰੇ ਅੱਸੀ ਕਾ ਤਾਂ ਆ ਗਿਆ, ਹਨਾ?
ਬਾਰਾਂ ਤੇਰਾਂ ਸੌ ਘੰਟੇ ਚੱਲਿਆ ਕੁੱਲੇ, ਕਿਤੇ ਚਾਬੀ ਨਹੀਂ ਲੱਗੀ ਜਮਾ,
ਠੀਕ ਹੈ, ਇਹ ਟਰੈਕਟਰ ਦੇ ਵਿੱਚੋਂ ਮਾਨਤਾਨ ਹੋ ਜੂ ਪੈਂਤੀ ਹਜ਼ਾਰ ਰੁਪਏ ਮਿੱਤਰੋ। ਤੇ ਦੱਬ ਕੇ ਸ਼ੇਅਰ ਵਾਲਾ ਬਟਨ ਦੱਬ ਕੇ ਆਜੋ, ਮਾਨਤਾਨ ਹੋਰ ਵੀ ਕਰਵਾ ਦਾਂਗੇ। ਤੇ ਅੱਗੇ ਆ ਗਿਆ ਜੀ ਫਾਰਮ ਟਰੈਕ ਸੱਠ E P I, ਦੋ ਹਜ਼ਾਰ ਪੰਦਰਾਂ ਦਾ ਮਾਡਲ ਆ ਤੇ ਬੈਕ ਟਾਇਰ ਲੱਗਿਆ ਜਮਾ ਨਵੇਂ ਐਮ ਆਰ ਐਫ ਦੇ।
ਜਮਾ ਨਵੇਂ ਐਮ ਆਰ ਐਫ ਦੇ
ਇਹ ਤਾਂ ਐਂ ਲੱਗਦਾ ਜਿਵੇਂ ਹਰਮਨ ਮੰਡੀ 'ਚ ਆਇਆ ਹੁੰਦਾ ਪਵਾ ਕੇ ਟਾਇਰ।
ਆਪਾਂ ਹੀ ਪਾਏ ਆ ਇਹ ਬਸ।
ਠੀਕ ਹੈ, ਆਪਾਂ ਹੀ ਪਾਇਆ।
ਹਾਂ, ਲੈ ਕੇ ਨਵੇਂ।
ਤੇ ਅਗਲੇ ਟਾਇਰ ਵੀ ਚੰਗੇ ਪਏ ਆ ਟਰੈਕਟਰ ਦੇ। ਤੇ ਨੰਬਰ ਨੰਬਰ ਕਿੱਥੋਂ ਦਾ ਇਹਦਾ?
ਨੰਬਰ ਆ ਸਰਸੇ ਦਾ ਐਚ ਆਰ ਚੌਵੀ, ਸਰਸਾ ਨੰਬਰ ਹੀ ਵੱਧ ਹੁੰਦੇ ਆਪਣੇ ਕੋਲ ਜ਼ਿਆਦਾਤਰ।
ਠੀਕ ਹੈ, ਤੇ ਡਿਮਾਂਡ ਹੈਗੀ ਆ ਚਾਰ ਲੱਖ ਪੰਤਾਲੀ ਹਜ਼ਾਰ ਰੁਪਈਆ,
ਇਹ ਚਾਰ ਪੰਦਰਾਂ ਦੇ ਦਾਂਗੇ,
ਚਾਰ ਲੱਖ ਪੰਦਰਾਂ ਦਾ, ਤੀਹ ਹਜ਼ਾਰ ਰੁਪਈਆ ਮਾਨਤਨ ਹੋ ਗਿਆ ਇਹ ਟਰੈਕਟਰ ਦੇ ਵਿੱਚੋਂ ਮਿੱਤਰੋ।
ਤੀਹ ਹਜ਼ਾਰ ਡਿਸਕਾਊਂਟ ਕਰ ਦਾਂਗੇ।
ਬਾਕੀ ਰੇਟ ਮੌਕੇ ਦਾ ਆ ਜਿਓ ਕਰਾਂ।
ਹਾਂ, ਬਾਕੀ ਮੌਕੇ ਤੇ।
ਅੱਗੇ ਆ ਗਿਆ ਤਰਵੰਜਾ ਜ਼ੀਰੋ ਪੰਜ।
ਅਠਾਰਾਂ ਮਾਡਲ ਆ ਇਹ, ਪਚਵੰਜਾ ਹਾਰਸ ਪਾਵਰ ਹੁੰਦਾ ਹੈ, ਸੋਲਾਂ ਦੇ ਟਾਇਰਾਂ 'ਚ ਹੈ।
ਠੀਕ ਹੈ, ਠੀਕ ਹੈ, ਪਚਵੰਜਾ ਹਾਰਸ ਪਾਵਰ ਹੁੰਦਾ, ਸੋਲਾਂ ਦੇ ਟਾਇਰਾਂ 'ਚ ਆ ਤੇ ਸਪੀਡ ਥ੍ਰੀ ਹੈ ਇੱਕ ਟੂ।
ਹੂੰ ਸਪੀਡ ਟੂ ਹੁੰਦਾ ਹੈ, ਪੰਜਾਹ ਪੰਜਾਹ ਡੀ ਵਾਲਾ ਗੇਅਰ ਹੀ ਹੁੰਦਾ ਇਹ, ਸੇਮ ਹੀ ਹੁੰਦਾ ਦੋਵੇਂ।
ਠੀਕ ਹੈ, ਠੀਕ ਹੈ, ਡੀ ਵਾਲੀ ਗੱਲਬਾਤ ਹੀ ਆ ਤਰਵੰਜਾ ਪੰਜ। ਤੇ ਹੁਣ ਇਹਦੀ ਡਿਮਾਂਡ ਕਿੰਨੀ ਆ ਹਰਮਨ?
ਇਹਦੀ ਪੰਜ ਪੰਦਰਾਂ ਡਿਮਾਂਡ ਆ, ਚਾਰ ਅੱਸੀ ਦਾ ਦੇ ਦਾਂਗੇ।
ਪੰਜ ਪੰਦਰਾਂ ਡਿਮਾਂਡ ਆ ਤੇ ਚਾਰ ਅੱਸੀ ਦਾ ਬਣ ਜੂ ਮਿੱਤਰੋ ਟਰੈਕਟਰ, ਪੈਂਤੀ ਹਜ਼ਾਰ ਰੁਪਏ ਚ ਉੱਡ ਗਿਆ।
ਨਾਲ ਦੇ ਟਾਇਰ ਆ ਸੱਤਰ ਪਝੱਤਰ ਪੈਸੇ ਦੇ।
ਜਿਵੇਂ ਕਹਦੀ ਮਾਨਤਾ ਨਾਲ ਆਪਾਂ ਸ਼ੁਰੂ ਤੋਂ ਹੀ ਕਿਹਾ ਸੀ ਖੁੱਲਾ ਕਰਵਾਵਾਂਗੇ। ਤੇ ਅੱਗੇ ਆ ਗਿਆ ਅਰਜਨ ਬੈਲੀ, ਤੇਰਾਂ ਮਾਡਲ ਦੇ ਵਿੱਚ ਆ ਗਿਆ ਜੀ ਇਹ। ਤੇ ਨੰਬਰ ਹੈ ਕਿੱਥੋਂ ਦਾ ਇਹਦਾ?
ਇਹਦਾ ਵੀ ਸਰਸੇ ਦਾ
ਅੱਛਾ, ਇਹ ਵੀ ਐਚ ਆਰ ਨੰਬਰ ਆ, ਪੰਜ ਸੌ ਪਚਵੰਜਾ ਆ ਗਿਆ ਜੀ।
ਪੰਜ ਸੌ ਪਚਵੰਜਾ, ਟਾਇਰ ਦੁਬਾਰੇ ਦੇ ਹੈਗੇ ਅੱਸੀ ਪਚਾਸੀ ਪੈਸੇ ਦੇ ਚਾਰੇ ਚੌਦਾਂ ਦੇ ਟਾਇਰਾਂ।
ਟਾਇਰ ਮਗਰਲੇ ਪਿਆ ਪੂਰੀ ਚੰਗੇ। ਠੀਕ ਹੈ, ਚੌਦਾਂ ਦੇ ਟਾਇਰਾਂ ਦੇ ਵਿੱਚ ਟਾਇਰ ਲੱਗਿਆ ਟੌਪ ਦੀ ਕੰਪਨੀ ਬੀ ਕੇ ਟੀ ਦੇ, ਅਗਲੇ ਟਾਇਰ ਹੈਗੇ ਜੀ ਗੁੱਡੀਅਰ ਦੇ।
ਹਾਂ, ਪੂਰਾ ਚੰਗਾ ਟਰੈਕਟਰ ਆ, ਇਹ ਸਾਰਾ ਜੈਨੂਅਨ ਆ ਜਮਾ, ਜਿੱਥੋਂ ਆ ਮਾੜਾ ਮੋਟਾ ਲਿਆ ਉੱਥੋਂ ਲਿਖਿਆ ਹੀ ਆ।
ਇੰਜਨ ਗੇਅਰ ਜਮਾ ਓਕੇ ਆ। ਠੀਕ ਹੈ, ਠੀਕ ਹੈ, ਉਹ ਰੰਗ ਰੁੰਗ ਨਾਲ ਦਾ ਹੀ ਆ ਸਾਰਾ। ਠੀਕ ਹੈ, ਤਿੰਨ ਲੱਖ ਪਚਾਨਵੇਂ ਹਜ਼ਾਰ ਡਿਮਾਂਡ ਆ ਹਰਮਨ, ਕਿੰਨੇ ਕੁ ਦਾ ਦੇਂਗਾ ਇਹ?
ਪੁੱਛਦੇ ਆ। ਇਹ ਦੇ ਦਾਂਗੇ ਤਿੰਨ ਸੱਤਰ ਦਾ।
ਤਿੰਨ ਸੱਤਰ ਦਾ, ਤਿੰਨ ਲੱਖ ਪਚਾਨਵੇਂ ਡਿਮਾਂਡ ਆ ਜੀ, ਤਿੰਨ ਸੱਤਰ ਦਾ ਇਹ ਬਣ ਜੂ। ਹੁਣ ਮੋਬਾਈਲ ਨੰਬਰ ਹਰਮਨ ਆਪਣਾ ਕਿੰਨਾ?
ਮੋਬਾਈਲ ਨੰਬਰ ਅਠੱਤਰ ਅੱਠ ਸੌ ਅਠਾਸੀ ਜ਼ੀਰੋ ਛੱਤੀ ਸਤੱਤਰ,
ਅਠੱਤਰ ਅੱਠ ਸੌ ਅਠਾਸੀ ਜ਼ੀਰੋ ਸੱਤੀ ਸਤੱਤਰ।
ਜ਼ੀਰੋ ਛੱਤੀ ਸਤੱਤਰ।
ਤੇ ਮੰਡੀ ਦੇ ਵਿੱਚ ਆਪਣਾ ਕਿੱਥੇ ਆ ਟਿਕਾਣਾ?
ਚੌਵੀ ਨੰਬਰ ਪਲਾਟ ਆਪਣਾ, ਪੰਪ ਤੋਂ ਚਾਰ ਮੰਡੀਆਂ ਪਿੱਛੇ ਆ ਡੀਜ਼ਲ ਪੰਪ ਆ ਜਿਹੜਾ,
ਚੌਵੀ ਨੰਬਰ ਪਲਾਟ ਆ। ਤੇ ਕਰੀ ਕੈਮਰਾ ਪਿੱਛੇ ਮਾਰਦੀ ਆ, ਪੈਟਰੋਲ ਪੰਪ ਆ ਜੀ ਭਾਰਤ ਪੈਟਰੋਲੀਅਮ ਦਾ ਬਿਲਕੁਲ ਸਾਹਮਣੇ ਇਧਰਲੀ ਸਾਈਡ। ਜਦੋਂ ਪੰਪ ਤੋਂ ਤੁਸੀਂ ਚੌਂਕ ਵਾਲੇ ਪਾਸੇ ਨੂੰ ਆਓਗੇ, ਮਤਲਬ ਤੀਜੀ ਚੌਥੀ ਮੰਡੀ ਬਾਈ ਹਰਮਨ ਦੀ ਆ।
ਚੌਥੀ ਮੰਡੀ ਆ,
ਤੇ ਇਹਦੀ ਖਾਸੀਅਤ ਇਹ ਆ ਵੀ ਜਿੰਨੇ ਟਰੈਕਟਰ ਵੀਰ ਕੋਲ ਹੁੰਦੇ ਆ ਉੱਚੇ ਮਾਡਲ ਹੁੰਦੇ ਆ, ਘੱਟ ਚੱਲੇ ਹੁੰਦੇ ਆ ਤੇ ਨਵੇਂ ਹੁੰਦੇ ਆ ਲਗਭਗ, ਜਿਨ੍ਹਾਂ ਦੇ ਉੱਤੇ ਕਿਸਾਨ ਵੀਰ ਦਾ ਜਿਵੇਂ ਕਹੀਏ ਲੋਨ ਵੀ ਅੱਸੀ ਤੋਂ ਨੱਬੇ ਪਰਸੈਂਟ ਤੱਕ ਹੋ ਜਾਂਦਾ ਉੱਚੇ ਤੇ ਲੋਨ ਵੀ ਫੰਡਿੰਗ ਵੀ ਵੱਧ ਹੋ ਜਾਂਦੀ ਹੈ ਤੇ ਪੁਰਾਣਾ ਵੀ ਤੁਹਾਡਾ ਵਧੀਆ ਭਾਅ 'ਚ ਕੱਟਿਆ ਜਾਂਦਾ।
ਨਵੇਂ ਹੁੰਦੇ ਆ। ਲਾਉਣ ਉੱਚੇ ਮਾਡਲ ਦੀ ਵੱਧ ਲਾਉਣ ਹੁੰਦਾ ਨਾ, ਫਿਰ ਉਹੀ ਚ ਪੁਰਾਣਾ ਹੀ ਵਿੱਚ ਕੱਟਿਆ ਜਾਂਦਾ।
ਨੰਬਰ ਬਾਈ ਹਰਮਨ ਦਾ ਆਪਾਂ ਸਕਰੀਨ ਤੇ ਉੱਤੇ ਲਾਤਾ, ਚੱਕ ਕੇ ਲਾ ਲਿਓ ਮਿੱਤਰੋ, ਦੱਬ ਕੇ ਕਰ ਦਿਓ ਵੀਡੀਓ ਨੂੰ ਸ਼ੇਅਰ। ਸੋ ਬਹੁਤ ਬਹੁਤ ਧੰਨਵਾਦ ਵੀ ਹਰਮਨ।
ਠੀਕ ਹੈ।